ਨਾਮ ਲਈ ਮੇਰਾ ਮੁੰਡਾ ਚੰਨਾ ਮੇਰੀ ਮੈਂ ਪਰਦੇਸ ਚੋਂ ਦਾ ਵੱਡਾ ਭਰਾ ਹਾਂ ਇਹ ਪਿੰਨੋ ਨੇੜੇ ਦੇ ਕੋਲ ਹਾਂ ਬਰਾਦਰ ਮੇਕ ਚਾਚਾ ਜੀ ਦਾ ਬੇਟਾ ਹੈ ਤੇ ਮੇਰਾ ਵੀ ਇਹ ਮਾਮਲਾ ਆਇਆ ਜੀ ਕੁਰਸੀ ਰੱਖ ਕਰਨ ਮਾਮਲਾ ਰ ਇਦਾਂ ਕੀ ਕੁਝ 2-3 ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਆ ਸੀ ਤੇ ਉੱਥੇ ਕਿਸੇ ੜੀ ਵਾਲੇ ਨਾਲ ਝਗੜਾ ਹੋਇਆ ਸੀ ੜੀ ਵਾਲਾ ਨਾਲ ਝਗੜਾ ਹੋ ਕੇ ਸੁੱਝ ਗਿਆ ਸੀ ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਤੀ ਹੋਈ ਜਿਹਦੇ ਵਿੱਚ ਇੱਕ ਬੁੱਕੀ ਮਾਰਿਆ ਗਿਆ ਪਰ ਉਥੇ ਬਸਤੀ ਜਿਹੜਾ ਮਾਰਿਆ ਗਿਆ ਉਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ ਕਿਉਂਕਿ ਉੱਥੇ ਗੱਡੀ ਜਦੋਂ ਖੜੀ ਮੈਂ ਦੇਖਿਆ ਕਿ ਹਾਂ ਵਿੱਚ ਗੱਡੀ ਖੜੀ ਹੈ ਐਸੇ ਤਾਂ ਕੋਈ ਬੰਦਾ ਦਾ ਹੈ ਨਹੀਂ ਕੋਈ ਜਦੋਂ ਗੱਡੀ ਦਾ ਪਤਾ ਲੱਗਾ ਡਾਟਾ ਬੇਸ ਚੈੱਕ ਕੀਤਾ ਤਾਂ ਨਾਮ ਆਇਆ ਸੰਦੀਪ ਸਿੰਘ ਤੇ ਪੁਲਿਸ ਸਾਡੇ ਘਰ ਸੇਰੇ ਸੇਰੇ ਘਰੇ ਆ ਗਈ ਕਹਿੰਦੇ ਜੀ ਅੱਜ ਏਦਾਂ ਗੱਲਬਾਤ ਹੋਈ ਆ ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ ਅਸੀਂ ਕਹਾਂ ਬੱਚੇ ਕਿੰਨੇ ਦੇ ਕਤਲ ਹੋਇਆ ਉਹ ਕੰਦੇ ਦੀ 11 ਵਜੇ ਕਤਲ ਹੋਇਆ ਅਸੀਂ ਤਾਂ 9 ਵਜੇ ਤਾਂ ਸਾਡੇ ਬੱਚੇ ਘਰ ਦੇ ਅਸੀਂ ਬਕਾਦਾ ਸੀਸੀਟੀਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ 9 ਵਜੇ ਸਾਡੇ ਬੱਚੇ ਘਰ ਸੀ ਠੀਕ ਹੈ ਉਸ ਤੋਂ ਬਾਅਦ ਸਾਨੂੰ ਹਫ਼ਤਾ ਦੋ ਹਫ਼ਤਾ ਬਹੁਤ ਪਰੇਸ਼ਾਨ ਕੀਤਾ ਬੁਲਕ ਨੇ ਇੰਨਾ ਕਿ ਪਰੇਸ਼ਾਨ ਅਸੀਂ ਐਸੇ ਜੋ ਅਸੀਂ ਦੱਸ ਨਹੀਂ ਸਕਦੇ ਅਸੀਂ ਹਾਰਕ ਤੇ ਜੀ ਕੁਝ ਦਾ ਕਰਨੇ ਸੀ ਸੀ ਹੈ ਨਾ ਸਾਡੇ ਬੱਚੇ ਬਾਹਰ ਗਏ ਨੇ ਅਸੀਂ ਡੌਂਕੀ ਲਗਾਈ ਹੈ 1 ਕਰੋੜ 20 ਲੱਖ ਰੁਪਏ ਸਦਾ ਖਰਚਾ ਆਇਆ ਠੀਕ ਹੈ ਉਸ ਤੋਂ ਬਾਅਦ ਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ ਮਾਪੋਂ ਤੇ ਪਰ ਆ ਦੇ ਕਿਆ ਵੀ ਜੀ ਉਹ ਅਸੀਂ ਉਸ ਗੱਲ ਨੂੰ ਜਾਣਦੇ ਹਾਂ ਬੱਸ ਕਰ ਜੀ ਜੀ ਹੁਣ ਉਹ ਪੁਲਿਸ ਦੀ ਹਰਾਸਤ ਜਣੀ ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੀ ਆ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਸਿਰ ਸਾਡੇ ਬੱਚੇ ਜਾਈ ਦੇ ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੀ ਆ ਕਿ ਜੇ ਸਾਡੇ ਬੱਚਾ ਦਾ ਕੋਈ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਲੈਸ ਕਰਵਾਉਂਦੇ ਪਰ ਸਾਡੇ ਬੱਚਾ ਦਾ ਕੋਈ ਕਸੂਰ ਨਹੀਂ ਹੈਗਾ ਤੁਸੀਂ ਅੱਜ ਵੀ ਉਸ ਕੇਸ ਦੀ ਕਨੂਨ ਚੈੱਕ ਕਰਕੇ ਦੇਖ ਲਓ ਸਰਕਾਰੀ ਕਨੂਨ ਚੈੱਕ ਕਰਕੇ ਦੇਖੋ ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹੱਦੀਂ ਅਰੈਸਟ ਨਹੀਂ ਹੋਏ ਥਾਣੇ ਦੇ ਵੀ ਇਹ ਸਾਡੇ ਬੱਚਾ ਦਾ ਕੋਈ ਕਸੂਰ ਨਹੀਂ ਹੋਇਆ ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੇ ਚ ਚਲਾਈਗੀ ਨਾ ਅੰਭਾਰ ਤੱਕ ਨਾਲ ਨਾ ਪਿਆਗਾ ਤੱਕੇ ਨਾਲ ਨਾਮ ਪਿਆ ਹੋਣਾ ਉਹਨਾਂ ਦਾ ਸਿਰਫ ਨਾਮ ਨਾਲ ਦੱਸ ਰਹਿਣਾ ਵੀਰ ਜੀ ਤੁਹਾਨੂੰ ਦੋ ਲੜਾਈਆਂ ਹੋਈਆਂ ਨੇ ਜਿਹੜੀ ਇੱਕ ਪਹਿਲੀ ਲੜਾਈ ਹੋਈ ਸੀ ਨਾ ਉਹ ਤਾਂ ਬਈ ਦੇ ਨਾਲ ਹੋਈ ਸੀ ਨੋਰਮਲੀ ਹਾਥਾ ਪਾਈ ਹੋਈ ਸੀ ਉਹ ਤੁੰਜੀ ਜੀ ਦੀ ਸੀ ਲੜਾਈ ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਰਗੀ ਗੱਡੀ ਖੜੀ ਸੀ ਸੰਦੀਪ ਸਿੰਘ ਜੀ ਸੰਦੀਪ ਸਿੰਘ ਘਰੇ ਆਇਆ ਦੱਸਣਾ ਕਿ ਸਾਡੇ ਨਾਲ ਗੱਲਬਾਤ ਹੋਈ ਗੱਡੀ ਉੱਤੇ ਘਰਚ ਆ ਗਿਆ ਉੱਥੀ ਜਗ੍ਹਾ ਤੇ ਦੂਸਰੀ ਜਗ੍ਹਾ ਸਿਰਫ ਦੂਸਰੀ ਲੜਾਈ ਹੋਈ ਸੀ ਜਿਹਦੇ ਵਿੱਚੋਂ ਗੰਦਾ ਮਾਰਨ ਤੋਂ ਬਾਅਦ ਬੰਦੇ ਉੱਤਰਾਰ ਹੋ ਗਏ ਗੱਡੀ ਸਾਡੀ ਉੱਥੇ ਖੜੀ ਸੀ ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ ਸਾਡੇ ਬੰਦੇ ਦੇ ਬ੍ਰਦਰ ਦਾ ਨਾਮ ਅਕੀਲ ਸਿੰਘ ਚਾਚੇ ਦੇ ਜੇਤੇ ਦਾ ਸੀ ਮੰਗ ਤੇ ਅਸੀਂ ਮੰਗਤੇ ਇਹੀ ਕਰਨੇ ਆ ਸਾਡੀ ਅਸੀਂ ਸਾਡਾ ਘਰ ਵੀ ਲੈਣੇ ਆ ਜੀ ਜ਼ਮੀਨ ਸਾਡੀ ਉਹ ਵੀ ਸਾਡੀ ਸਾਰੇ ਰਿਸ਼ਤੇ ਸੀ ਠੀਕ ਹੈ ਹੁਣ ਸਾਡੇ ਦੇ ਬੱਚੇ ਨਾਮ ਵਾਪਸ ਆਏ ਤਾਂ ਸਾਡੇ ਦੇ ਕੀ ਦੀਤਨੀਆਂ ਅਸੀਂ ਦੀ ਜਾਂਚ ਕੀਤੀ ਦੇਣ ਵਾਲੇ ਕੋਈ ਨਹੀਂ ਅਰਾਜ ਦਾ ਟਨ ਵਿਚਾਰ ਸੁਣਾ ਸਰ ਤੇ ਫਿਰ ਆਪਣਾ ਜਿਹੜਾ ਡੇਟਾ ਕਰਨ ਵਾਪਸ ਆਇਆ ਉਹਦੀ ਜਿਹੜੀ ਕੰਮ ਕਰੀ ਕਿ ਉਹ ਕਹਿੰਦਾ ਤਾਂ ਨਹੀਂ ਕਿ ਉੱਥੇ ਗਿਆ ਸੀ ਮੰਡੀ ਦੀ ਵੇਚੀ ਦੀ ਵਾਰਦਾਤ ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਉਹਨਾਂ ਨੇ ਸ਼ਾਮਲ ਕਰਕੇ ਉਸ ਰੇਸ ਤੇ ਪੌਂਸ ਨੇ ਅੰਮ੍ਰਿਤਸਰ 에 ਤੌਰ ਤੇ ਨਾਮ ਲਾ ਦਿੱਤੀ ਤੇ ਸੰਦੀਪ ਤੇ ਤਰਦੀਪ ਦੋਵੇਂ ਆਪੀ ਤਰਸਾ ਹਾਂਜੀ ਤਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਪੁੱਤ ਹੈ ਕਿ ਕਦੋਂ ਦੇਖੀ ਮਰਦਾ ਜੀ ਗਿਆ ਨੂੰ ਤਾਂ 10 ਮਹੀਨੇ ਹੋ ਗਏ ਜੀ ਨਾ 25 ਗੁਰੂਪਤੇ ਕੋਈ ਸੀ ਫਿਜੀਨ ਜਿਵੇਂ ਜਿਵੇਂ ਜੀ ਦੱਸੀਓ ਜੀ ਨੱਥਰ ਦੇ ਲਾਗੇ ਕਿਹਦੇ ਨੇ ਜੀ ਕਿਹਦੀ ਕਾਰਵਾਈ ਚੱਲੀ ਹੋ ਜਾਂਦੀ ਹੈ ਹਾਂ ਜੀ ਬਿਲਕੁਲ ਜਾਨੇ 1 ਕਰੋੜ 20 ਲੱਖ ਰੁਪਇਆ ਲਾਇਆ ਜੀ ਸਾਡੀ ਤਿੰਨ ਕਿਲੇ ਜ਼ਮੀਨ ਹੈ ਜੀ ਠੀਕ ਹੈ ਜੀ ਤੋਂ ਨਾਲ ਸਾਡਾ ਕਹਿਣੇ ਪਿਆ 90 ਲੱਖ ਨਾਲ ਆਪਣੀ ਤੈਨੂੰ ਚੱਕਿਆ ਤੇ ਹੁਣ ਕੀ ਮੰਗਦਾ ਸਰਕਾਰ ਨੂੰ ਕੀ ਜਾਨਾ ਚਾਹੁੰਦੇ ਜੀ ਜਿਹਨੂੰ ਉਸਦੇ ਰੈਕੀ ਕਰਦੇ ਉਹਨਾਂ ਨੂੰ ਪੁੱਛਿਆ ਕਿ ਬਣਾਉਣਾ ਕੀ ਦਾ ਮੰਗ ਕੇ ਉਹਦੇ ਬਾਰੇ ਤੁਸੀਂ ਜਾਣਕਾਰੀ ਦੇ ਸਕਦੇ ਜੀ ਕਿ ਜੇ ਦੱਸਿਆ ਜੀ ਮੰਡੀ ਦੇ ਵਿੱਚ ਹੋਈ ਸੀ ਵਾਰਤਾਤ ਤੇ ਉਸ ਵਾਰਤਾਤ ਦੇ ਵਿੱਚੋਂ ਗੱਡੀ ਹੋਂ ਕਰਕੇ ਉਹਨਾਂ ਦਾ ਨਾਮ ਪੈ ਗਿਆ ਜੀ ਵਿੱਚ ਉਸ ਵੇਸਤੇ ਕਹਿਆ ਜੀ ਬਾਕੀ ਭਗਵਾਨ ਸਤਿਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੰਦਿਆਂ ਨੂੰ ਰਿਹਾ ਕੀਤਾ ਜਾਏ ਉਹਨਾਂ ਦੀ ਤਸਵੀਰ ਨੂੰ ਅਪੀਲਤੀ ਬੇਨਤੀ ਹੈ ਜੀ ਭਗਵੰਤ ਜੀ ਕਿ ਸਾਡੇ ਬੱਚਿਆਂ ਨੂੰ